ਪੰਜਾਬ ਦੀ ਜਿਹੜੀ ਯੰਗ ਜਨਰੇਸ਼ਨ ਆ, ਉਹ ਜ਼ਿਆਦਾਤਰ ਕੈਨੇਡਾ ਦੇ ਵਿੱਚ ਜਾ ਵਸੀ ਹੈ। ਇਸ ਲਈ ਅਸੀਂ ਇਕੱਲੇ ਪੰਜਾਬ ਦੇ ਸਿਸਟਮ ਦੇ ਨਾਲ ਨਹੀਂ ਜੁੜੇ ਹੋਏ। ਅਸੀਂ ਹੁਣ ਕੈਨੇਡਾ ਦੇ ਹਰ ਇੱਕ ਛੋਟੇ ਤੋਂ ਛੋਟੇ ਅਤੇ ਵੱਡੇ ਤੋਂ ਵੱਡੇ ਜੋ ਵੀ ਉੱਥੇ ਕੋਈ ਘਟਨਾਵਾਂ ਹੁੰਦੀਆਂ ਹਨ, ਉਹਨਾਂ ਦੇ ਨਾਲ ਅਸੀਂ ਜੁੜੇ ਹੋਏ ਹਾਂ, ਕਿਉਂਕਿ ਪੰਜਾਬ ਦੇ ਹਰ ਇੱਕ ਛੋਟੇ ਤੋਂ ਛੋਟੇ ਬੰਦਾ ਅਤੇ ਵੱਡੇ ਤੋਂ ਵੱਡਾ ਅਫਸਰ ਦਾ ਪਰਿਵਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜਾ ਵਸਿਆ ਹੈ। ਇਸੇ ਤਰੀਕੇ ਦੇ ਨਾਲ ਜੋ ਵੀ ਕੁਛ ਕੈਨੇਡਾ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਜਾਂ ਉੱਥੇ ਇਕਨੋਮਿਕਲ ਸਿਸਟਮ ਦੇ ਵਿੱਚ ਉਥਲ-ਪੁਥਲ ਮੱਚਦੀ ਹੈ, ਉਸ ਦੇ ਨਾਲ ਅਸੀਂ ਬਹੁਤ ਨੇੜੇ ਤੋਂ ਜੁੜੇ ਰਹਿੰਦੇ ਹਾਂ, ਕਿਉਂਕਿ ਸਾਡਾ ਜਿਹੜਾ ਜਨਰੇਸ਼ਨ ਦਾ ਆਉਣ ਵਾਲਾ ਫਿਊਚਰ ਹੈ, ਉਹ ਕੈਨੇਡਾ ਦੇ ਨਾਲ ਹੀ ਜੁੜਿਆ ਹੋਇਆ ਹੈ। ਅੱਜ ਅਸੀਂ ਇੱਕ ਕੈਨੇਡਾ ਦਾ ਬਹੁਤ ਵੱਡੇ ਘਟਨਾ ਕਰਮ ਬਾਰੇ ਗੱਲ ਕਰਦੇ ਹਾਂ, ਕਿਉਂਕਿ ਕੈਨੇਡਾ ਦਾ ਜਿਹੜਾ ਪੋਲੀਟੀਕਲ ਸਿਸਟਮ ਸੀਗਾ, ਜਸਟਨ ਟਰੂਡੋ ਜਿਸ ਨੂੰ ਪਿਛਲੇ ਦਹਾਕੇ ਤੋਂ ਲੀਡ ਕਰਦੇ ਆ ਰਹੇ ਸਨ, ਉਹ ਇਸ ਸਮੇਂ ਬੜਾ ਡਾਵਾਂਡੋਲ ਹੋ ਗਿਆ ਸੀ। ਜਸਟਨ ਟਰੂਡੋ ਦੀ ਜਿਹੜੀ ਲਿਬਰਲ ਪਾਰਟੀ ਹੈ, ਉਹ ਇਸ ਤਰੀਕੇ ਦੇ ਨਾਲ ਡਾਵਾਂਡੋਲ ਹੋ ਗਈ ਸੀ ਕਿ ਉਹਨਾਂ ਨੂੰ ਪਬਲਿਕ ਦੇ ਆਪਣੇ ਫੰਕਸ਼ਨਾਂ ਦੇ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ। ਉਹਨਾਂ ਦੇ ਵਿਰੁੱਧ ਬਹੁਤ ਜ਼ਿਆਦਾ ਰੋਸ ਪ੍ਰਗਟ ਹੋ ਗਿਆ ਸੀ ਕੈਨੇਡਾ ਦੇ ਕਈ ਕਾਰਨਾਂ ਕਰਕੇ, ਕ੍ਰਾਈਮ ਕਰਕੇ, ਪੋਲੀਟੀਕਲ ਸਿਚੁਏਸ਼ਨ ਕਰਕੇ, ਹੌਸਪੀਟਲਾਈਜੇਸ਼ਨ ਕਰਕੇ, ਤੇ ਬਾਕੀ ਕੈਨੇਡਾ ਦੀ ਜਿਹੜੀ ਡਿਵੈਲਪਿੰਗ ਸਿਚੁਏਸ਼ਨ ਹੈ ਵਰਲਡ ਲੈਵਲ ਤੇ, ਉਸ ਦਾ ਗ੍ਰਾਫ ਕਾਫੀ ਨੀਚੇ ਗਿਰ ਚੁੱਕਿਆ ਸੀ। ਇਹਨਾਂ ਕਾਰਨਾਂ ਕਰਕੇ ਜਸਟਨ ਟਰੂਡੋ ਨੂੰ ਆਪਣਾ ਕਾਰਜਕਾਲ ਅੱਧ ਵਿਚਾਲੇ ਛੱਡ ਕੇ ਹੀ ਅਸਤੀਫਾ ਦੇਣਾ ਪਿਆ। ਉਸ ਸਮੇਂ ਤੋਂ ਬਾਅਦ ਉੱਥੇ ਇੱਕ ਘਟਨਾਕ੍ਰਮ, ਮਾਰਕ ਕਾਰਨੀ, ਜੋ ਕਿ ਉੱਥੇ ਦੇ ਕੈਨੇਡਾ ਦੇ ਬੈਂਕ ਦੇ ਫਾਈਨੈਂਸਿੰਗ ਐਡਵਾਈਜ਼ਰ ਵੀ ਸਨ, ਤੇ ਉਹਨਾਂ ਨੂੰ ਲਿਬਰਲ ਪਾਰਟੀ ਨੇ ਆਪਣਾ ਨੇਤਾ ਚੁਣਿਆ। ਉਸ ਦੇ ਆਉਣ ਤੋਂ ਬਾਅਦ ਇੱਕ ਵਰਲਡ ਦੇ ਵਿੱਚ ਹੋਰ ਵੱਡੀ ਘਟਨਾ ਹੁੰਦੀ ਹੈ। ਉਸੇ ਹੀ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਸੱਤਾ ਦੇ ਵਿੱਚ ਆਉਂਦੇ ਹਨ ਤੇ ਡੋਨਲਡ ਟਰੰਪ ਨੇ ਸਾਰੇ ਸੰਸਾਰ ਨੂੰ, ਸਾਰੇ ਸੰਸਾਰ ਦੀ ਜੀਓ ਪੋਲਿਟਿਕਸ ਨੂੰ ਇਸ ਤਰੀਕੇ ਦੇ ਨਾਲ ਚੇਂਜ ਕਰ ਦਿੱਤਾ ਤੇ ਉਹਨਾਂ ਦੀ ਜਿਹੜੀ ਟੈਰਿਫ ਨੀਤੀ ਸੀ, ਉਸ ਦਾ ਪ੍ਰਭਾਵ ਕੈਨੇਡਾ ਤੇ ਵੀ ਪਿਆ, ਨੈਟੋ ਤੇ ਵੀ ਪਿਆ, ਯੂਰਪੀਅਨ ਯੂਨੀਅਨ ਤੇ ਵੀ ਪਿਆ। ਤੇ ਉਹ ਸਿਚੁਏਸ਼ਨ ਦੇ ਵਿੱਚ ਕੈਨੇਡੀਅਨ ਜਿਹੜੇ ਲੋਕ ਸੀ, ਕੈਨੇਡਾ ਦਾ ਜਿਹੜਾ ਇਕਨੋਮਿਕਲ ਸਿਸਟਮ ਸੀ, ਉਹ ਬੜਾ ਡਗਮਗਾ ਗਿਆ ਸੀ। ਤੇ ਉਸੇ ਸਿਚੁਏਸ਼ਨ ਨੂੰ ਦੇਖਦੇ ਹੋਏ ਲਿਬਰਲ ਨੇ ਆਪਣੇ ਬੈਸਟ ਫਾਈਨੈਂਸਿੰਗ ਐਡਵਾਈਜ਼ਰ ਮਾਰਕ ਕਾਰਨੀ ਨੂੰ ਆਪਣਾ ਨੇਤਾ ਚੁਣਿਆ ਤੇ ਨੇਤਾ ਚੁਣਨ ਤੋਂ ਬਾਅਦ ਮਾਰਕ ਕਾਰਨੀ ਕੈਨੇਡਾ ਦੇ ਪ੍ਰਧਾਨ ਮੰਤਰੀ ਬਣੇ ਤੇ ਪ੍ਰਧਾਨ ਮੰਤਰੀ ਬਣਦਿਆਂ ਹੀ ਟਰੰਪ ਦੇ ਨਾਲ ਮੁਕਾਬਲਾ ਕਰਨ ਦਾ, ਉਹਨਾਂ ਦੀ ਸ਼ਮਤਾ, ਉਹਨਾਂ ਦੀ ਕ੍ਰੈਡੀਬਿਲਟੀ ਨੂੰ ਦੇਖਦੇ ਹੋਏ, ਉਹਨਾਂ ਦੀ ਜਿਹੜੀ ਐਜੂਕੇਸ਼ਨ ਲੈਵਲ ਜਾਂ ਉਹਨਾਂ ਨੇ ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਨੂੰ ਲੀਡ ਕਰਨ ਦੇ ਨਾਤੇ ਦੇ ਨਾਲ ਉਹਨਾਂ ਨੂੰ ਜਿਹੜਾ ਕੈਨੇਡਾ ਦਾ ਲਿਬਰਲ ਪਾਰਟੀ ਦਾ ਜਹਾਜ਼ ਸੀ ਡੁੱਬਦਾ, ਉਸ ਨੂੰ ਇਸ ਤਰੀਕੇ ਦੇ ਨਾਲ ਇੱਕ ਡੁੱਬਣ ਤੋਂ ਬਚਾਇਆ ਤੇ ਫਿਰ ਇੱਕ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਆ ਗਿਆ ਕਿ ਮੁੜ ਕੇ ਮਾਰਕ ਕਾਰਨੀ ਤੇ ਕੈਨੇਡਾ ਦੀ ਜਿਹੜੀ ਪੋਲੀਟੀਕਲ ਸਿਸਟਮ ਸੀ, ਉਹ ਜਿੱਥੇ ਕਿ ਆਪਣੇ ਜਿਹੜਾ ਹੈਗਾ ਕੰਜ਼ਰਵੇਟਿਵ ਦੇ ਨੇਤਾ ਨੇ ਪੋਲੀਵੇਅਰ, ਉਹਨਾਂ ਦੀ ਜਿਹੜੀ ਜਿੱਤ ਨਿਸ਼ਚਿਤ ਮੰਨੀ ਜਾਂਦੀ ਸੀ ਤੇ ਉਹਨਾਂ ਦਾ ਜਿਹੜਾ ਗ੍ਰਾਫ ਸੀ ਕੰਜ਼ਰਵੇਟਿਵ ਪਾਰਟੀ ਦਾ ਬਹੁਤ ਹਾਈ ਚੱਲ ਰਿਹਾ ਸੀ ਤੇ ਇੱਕਦਮ ਚੇਂਜ ਹੋ ਕੇ ਕੰਜ਼ਰਵੇਟਿਵ ਪਾਰਟੀ ਨੀਚੇ ਚਲੀ ਗਈ ਤੇ ਜਿਹੜਾ ਮਾਰਕ ਕਾਰਨੀ ਦੇ ਕਾਰਨ ਕਰਕੇ ਜਿਹੜਾ ਕੈਨੇਡਾ ਦਾ ਪੋਲੀਟੀਕਲ ਜਿਹੜਾ ਗ੍ਰਾਫ ਸੀ ਉਹ ਚੇਂਜ ਹੋ ਕੇ ਮਾਰਕ ਕਾਰਨੀ ਤੇ ਲਿਬਰਲ ਦੇ ਹੱਕ ਦੇ ਵਿੱਚ ਚਲਾ ਗਿਆ। ਦੋਸਤੋ, ਇੱਥੇ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮਾਰਕ ਕਾਰਨੀ ਦੇ ਵਿੱਚ ਐਸਾ ਹੈ ਕੀ ਕਿ ਜਿਹੜਾ ਉਹਨਾਂ ਨੇ ਕੈਨੇਡਾ ਦੀ ਲਿਬਰਲ ਪਾਰਟੀ ਦਾ ਡੁੱਬਦਾ ਜਹਾਜ਼ ਨੂੰ ਫਿਰ ਤੈਰਨ ਲਾਤਾ। ਇਸ ਦਾ ਕਾਰਨ ਨੂੰ ਜਾਣਨ ਪਿੱਛੇ ਅਸੀਂ ਮਾਰਕ ਕਾਰਨੀ ਦੀ ਜ਼ਿੰਦਗੀ ਦੇ ਉੱਤੇ ਝਾਤੀ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਰਕ ਕਾਰਨੀ ਕੈਨੇਡਾ ਦੇ ਅਲਬਰਟਾ ਸਟੇਟ ਦੇ ਵਿੱਚ ਪੈਦਾ ਹੋਏ। ਉਹਨਾਂ ਦੇ ਮਾਂ-ਬਾਪ ਬੜੇ ਪੜ੍ਹੇ ਲਿਖੇ ਸੀ। ਉਹਨਾਂ ਦੇ ਦੋ ਭਾਈ ਸੀ ਤੇ ਇੱਕ ਭੈਣ ਸੀ ਤੇ ਮਾਰਕ ਕਾਰਨੀ ਨੇ ਆਪਣਾ ਜਿਹੜੀ ਗ੍ਰੈਜੂਏਸ਼ਨ ਆ ਉਹ ਹਾਰਵਰਡ ਯੂਨੀਵਰਸਿਟੀ ਤੋਂ ਫਾਈਨੈਂਸਿੰਗ ਦੇ ਵਿੱਚ ਸ਼ੁਰੂ ਕੀਤੀ। ਫਾਈਨੈਂਸਿੰਗ ਤੋਂ ਹਾਰਵਰਡ ਯੂਨੀਵਰਸਿਟੀ ਤੋਂ ਉਹਨਾਂ ਨੇ ਇਹ ਆਪਣੇ ਸ਼ੁਰੂ ਕਰਨ ਤੋਂ ਬਾਅਦ ਉਹ ਆਪਣੇ ਗੋਲਡ ਸਮਿਥ ਦੇ ਵਿੱਚ ਉਹ ਅਪੁਆਇੰਟਮੈਂਟ ਹੋਏ। ਗੋਲਡ ਸਮਿਥ ਇੱਕ ਬਹੁਤ ਹੀ ਫਾਈਨੈਂਸਿੰਗ ਵੱਡਾ ਜਾਣਿਆ ਮਾਨਿਆ ਅਦਾਰਾ ਹੈਗਾ। ਉਹਨਾਂ ਨੇ ਉੱਥੇ ਹੀ ਨਹੀਂ, ਉਸ ਤੋਂ ਬਾਅਦ ਫਿਰ ਉਹ PhD ਕਰਨ ਆਕਸਫੋਰਡ ਯੂਨੀਵਰਸਿਟੀ ਇੰਗਲੈਂਡ ਚਲੇ ਗਏ। ਇੰਗਲੈਂਡ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਜਦੋਂ ਉਹਨਾਂ ਨੇ ਆਪਣੀ PhD ਕੀਤੀ ਤਾਂ ਜਿਹੜਾ ਉਹਨਾਂ ਦਾ ਮੇਨ ਫੋਕਸ ਸੀਗਾ, ਆਪਣੇ ਜਿਹੜਾ ਉਹਨਾਂ ਦਾ ਮੇਨ ਥੀਸਿਸ ਸੀਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਾਡਾ ਆਉਣ ਵਾਲਾ ਫਿਊਚਰ ਹੈ, ਜਿਹਦੇ ਵਿੱਚ ਇਨਵਾਇਰਮੈਂਟ ਦਾ ਵੀ ਬੜਾ ਵੱਡਾ ਰੋਲ ਰਹਿੰਦਾ ਹੈਗਾ, ਕਿਉਂਕਿ ਇਨਵਾਇਰਮੈਂਟ ਚੇਂਜ ਹੋ ਰਹੀ ਹੈ, ਇਕਨੋਮਿਕਲੀ ਸਟੇਬਿਲਿਟੀ ਵੀ ਬਣਾ ਕੇ ਰੱਖਣੀ ਹੈ, ਮਹਿੰਗਾਈ ਨੂੰ ਵੀ ਕੰਟਰੋਲ ਕਰਨਾ ਹੈਗਾ। ਉਹਨਾਂ ਦੇ ਇਸ ਕੇਂਦਰ ਬਿੰਦੂ ਦੇ ਉੱਤੇ ਉਹਨਾਂ ਨੇ ਆਪਣੀ PhD ਕੀਤੀ। ਉਸ ਤੋਂ ਬਾਅਦ ਜਦੋਂ ਫਿਰ ਉਹਨਾਂ ਨੂੰ ਕੈਨੇਡਾ ਦਾ ਆਪਣੇ ਡਿਪਟੀ ਬੈਂਕ ਗਵਰਨਰ ਲਗਾਇਆ ਗਿਆ। ਇਸੇ ਦੌਰਾਨ 2008 ਦੇ ਵਿੱਚ ਇੱਕ ਯਾਨੀ ਕਿ ਇਕਨੋਮਿਕਲ ਭੁਚਾਲ ਆਇਆ ਦੁਨੀਆ ਦੇ ਵਿੱਚ। ਦੁਨੀਆ ਦੇ ਵਿੱਚ ਇਕਨੋਮਿਕਲ ਭੁਚਾਲ ਇਸ ਤਰ੍ਹਾਂ ਦਾ ਸੀ ਕਿ ਸਾਰੇ ਦੇਸ਼ਾਂ ਦੇ ਬੈਂਕ ਬੈਂਕਰਪਟ ਹੋ ਗਏ। ਲੀਮੈਨ ਸੀ ਨੂੰ ਅਸੀਂ ਬੜਾ ਫੇਮਸ ਤਰੀਕੇ ਨਾਲ ਜਾਣਦੇ ਹਾਂ, ਉਹਨਾਂ ਨੇ ਬੈਂਕਰਪਸੀ ਭਰਤੀ, ਯੂਰਪ ਡੁੱਬਣ ਲੱਗ ਗਿਆ ਤੇ ਅਮਰੀਕਾ ਦੀ ਇਕਨੋਮਿਕਲ ਸਥਿਤੀ ਬੜੀ ਬਹੁਤ ਹੀ ਬੁਰੀ ਤਰੀਕੇ ਦੇ ਵਿੱਚ ਫਸ ਗਈ ਉਸੇ 2008 ਦੇ ਵਿੱਚ। ਪਰ ਕੈਨੇਡਾ ਦੀ ਜਿਹੜੀ ਸਿਚੁਏਸ਼ਨ ਸੀ, ਉਹ ਬੜੀ ਸਟਰੋਂਗ ਤਰੀਕੇ ਦੇ ਨਾਲ ਬਾਕੀ ਦੁਨੀਆ ਨਾਲੋਂ ਵੱਖਰੀ ਸੀ। ਕੈਨੇਡਾ ਇਕਨੋਮਿਕਲੀ ਜਿਹੜਾ ਸਿਚੁਏਸ਼ਨ ਸੀ, ਉਹ ਬਾਕੀ ਕੰਟਰੀਆਂ ਦੇ ਨਾਲੋਂ ਵੱਖਰੀ ਸੀ ਤੇ ਕੈਨੇਡਾ ਦੀ ਇਸ ਸਿਚੁਏਸ਼ਨ ਨੂੰ ਦੇਖਦੇ ਹੋਏ ਉਹਦਾ ਸਾਰਾ ਕ੍ਰੈਡਿਟ ਮਾਰਕ ਕਾਰਨੀ ਨੂੰ ਦਿੱਤਾ ਗਿਆ ਕਿ ਉਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ, ਫਾਈਨੈਂਸਿੰਗ, ਆਪਣੇ ਦਿਮਾਗ ਦੇ ਨਾਲ ਕੈਨੇਡਾ ਨੂੰ ਇਸ ਇਕਨੋਮਿਕਲ ਜਿਹੜਾ ਭੂਚਾਲ ਆਇਆ ਸੀ, ਉਸ ਦੇ ਵਿੱਚ ਕੈਨੇਡਾ ਨੂੰ ਕਿਸੇ ਵੀ ਹਾਲਤ ਦੇ ਵਿੱਚ ਕੋਈ ਚੋਟ ਨਹੀਂ ਆਉਣ ਦਿੱਤੀ। ਉਸੇ ਦੌਰਾਨ ਉਹਨਾਂ ਨੂੰ ਟਾਈਮ ਮੈਗਜ਼ੀਨ ਦੇ ਵਿੱਚ, ਜਿਹੜਾ ਕਿ ਟਾਈਮ ਮੈਗਜ਼ੀਨ ਦੇ ਵਿੱਚ ਕੈਨੇਡਾ ਦੇ ਵਿੱਚ ਉਹਨਾਂ ਨੂੰ ਜਿਹੜੇ ਦੁਨੀਆ ਦੇ ਸਭ ਤੋਂ ਫੇਮਸ ਜਿਹੜੇ ਬੰਦੇ ਸੀਗੇ, ਉਹਨਾਂ ਦੇ ਵਿੱਚ ਉਸ ਨੂੰ ਜਗ੍ਹਾ ਮਿਲੀ ਤੇ ਉਹਨਾਂ ਨੂੰ ਇੱਕ ਸ਼ਕਤੀਸ਼ਾਲੀ ਫਾਈਨੈਂਸਰ ਤੌਰ ਤੇ ਸਾਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਸੀ। ਤੇ ਉਸ ਤੋਂ ਬਾਅਦ ਇੰਗਲੈਂਡ ਦੀ ਹਾਲਤ ਬੜੀ ਖਰਾਬ ਹੋਈ। ਇੰਗਲੈਂਡ ਨੇ ਉਹਨਾਂ ਨੂੰ ਆਪਣਾ ਇੰਗਲੈਂਡ ਦੇ ਬੈਂਕ ਦਾ ਗਵਰਨਰ ਨਿਯੁਕਤ ਕਰਨਾ ਚਾਹਿਆ, ਪਰ ਮਾਰਕ ਕਾਰਨੀ ਨੇ ਪਹਿਲਾਂ ਇਹ ਪੋਸਟ ਲੈਣ ਲਈ ਨਹੀਂ ਮੰਨੇ, ਪਰ ਕੁਝ ਸਮੇਂ ਤੋਂ ਬਾਅਦ ਮਾਰਕ ਕਾਰਨੀ ਨੇ ਇਹ ਪੋਸਟ ਐਕਸੈਪਟ ਕਰ ਲਈ। ਫਿਰ ਜਦੋਂ ਮਾਰਕ ਕਾਰਨੀ ਇੰਗਲੈਂਡ ਦੇ ਆਪਣੇ ਬੈਂਕ ਦੇ ਗਵਰਨਰ ਬਣੇ, ਤਾਂ ਉਸ ਸਮੇਂ ਉਹਨਾਂ ਦੇ ਇੰਗਲੈਂਡ ਦੇ ਵਿੱਚ ਜਾ ਕੇ ਇੰਗਲੈਂਡ ਦੇ ਜਿਹੜੀ ਇਕਨੋਮਿਕਲ ਹਾਲਤ ਸੀ, ਜਿਹੜਾ ਇੰਗਲੈਂਡ ਦਾ ਡੁੱਬਦਾ ਇਕਨੋਮਿਕਲ ਜਹਾਜ਼ ਸੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਪਰ ਉਹ ਉੱਥੇ ਕਾਮਯਾਬ ਨਹੀਂ ਰਹੇ, ਕਿਉਂਕਿ ਇੰਗਲੈਂਡ ਯੂਰਪ ਯੂਨੀਅਨ ਦਾ ਹਿੱਸਾ ਬਣ ਚੁੱਕਿਆ ਸੀ। ਪਰ ਫਿਰ ਬ੍ਰੈਕਸਿਟ ਜਿਹਨੂੰ ਕਹਿੰਦੇ ਨੇ, ਉਹਦੇ ਵਿੱਚੋਂ ਇੰਗਲੈਂਡ ਨੂੰ ਬਾਹਰ ਕੱਢਿਆ ਗਿਆ ਤੇ ਉਹ ਕੱਢਣ ਦੇ ਪਿੱਛੇ ਮਾਰਕ ਕਾਰਨੀ ਦਾ ਹੱਥ ਮੰਨਿਆ ਜਾਂਦਾ ਸੀ ਤੇ ਇਸ ਕਰਕੇ ਉਹਨਾਂ ਦੀ ਉੱਥੇ ਜਿਹੜੀ 5-6 ਸਾਲ ਦੀ ਜਿਹੜੀ ਗਵਰਨਰ ਦਾ ਅਹੁਦਾ ਸੀ, ਉਹ ਕਾਫੀ ਕ੍ਰਿਟਿਸਿਜ਼ਮ ਦੇ ਵਿੱਚ ਫਸਿਆ ਰਿਹਾ। ਜਿਹੜੀ ਉੱਧਰ ਦੀ ਸ਼ਾਰਟ ਟਰਮ ਆਪਣੇ ਇੰਗਲੈਂਡ ਦੀ ਪ੍ਰਧਾਨ ਮੰਤਰੀ ਲਿਜ਼ ਟਰੱਸ ਸੀਗੀ, ਉਹਨਾਂ ਨੇ ਬਹੁਤ ਜ਼ਿਆਦਾ ਕ੍ਰਿਟਿਸਿਜ਼ਮ ਕੀਤਾ ਮਾਰਕ ਕਾਰਨੀ ਦਾ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਕੰਟਰੀ ਨੂੰ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ ਮਾਰਕ ਕਾਰਨੀ ਦੀਆਂ ਪਾਲਿਸੀਆਂ ਨੇ ਇੰਗਲੈਂਡ ਨੂੰ। ਤੇ ਉਸ ਤੋਂ ਬਾਅਦ ਇੰਗਲੈਂਡ ਦੇ ਵਿੱਚ ਯਾਨੀ ਕਿ ਮਾਰਕ ਕਾਰਨੀ ਨੂੰ ਜਿਹੜਾ ਕਿ ਕਿਹਾ ਜਾਂਦਾ ਸੀ ਵੀ ਇਹ ਇੱਕ ਜਿਹੜੇ ਬੁਆਏਫਰੈਂਡ ਨੇ, ਯਾਨੀ ਕਿ ਇਹਨਾਂ ਨੂੰ ਇਸ ਤਰ੍ਹਾਂ ਦਾ ਬੁਆਏਫਰੈਂਡ ਮੰਨਿਆ ਜਾਂਦਾ ਜਿਨ੍ਹਾਂ ਦੇ ਨਾਲ ਬੁਆਏਫ੍ਰੈਂਡ ਜਿਹੜਾ ਰਿਸ਼ਤਾ ਸੀ, ਉਹ ਬਹੁਤ ਵਧੀਆ ਨਹੀਂ ਚੱਲਿਆ ਗਿਆ। ਇਹ ਬਾਹਰਲੇ ਬੁਆਏਫ੍ਰੈਂਡ ਇੱਥੇ ਕਾਮਯਾਬ ਨਹੀਂ ਹੋਏ। ਉਸ ਤੋਂ ਬਾਅਦ ਫਿਰ ਮਾਰਕ ਕਾਰਨੀ ਕੈਨੇਡਾ ਦੇ ਐਡਵਾਈਜ਼ਰ ਆਏ ਤੇ ਟਰੂਡੋ ਗੌਰਮੈਂਟ ਦੇ ਵਿੱਚ ਉਹ ਕੈਨੇਡਾ ਦੀ ਲਿਬਰਲ ਪਾਰਟੀ ਦੇ ਐਡਵਾਈਜ਼ਰ ਵੀ ਰਹੇ। ਇੱਥੇ ਇੱਕ ਜਾਣਨ ਯੋਗ ਗੱਲ ਹੋਰ ਵੀ ਹੈ ਕਿ ਕੈਨੇਡਾ ਦੇ ਇਕੱਲੇ ਲਿਬਰਲ ਪਾਰਟੀ ਦੇ ਮਾਰਕ ਕਾਰਨੀ ਐਡਵਾਈਜ਼ਰ ਨਹੀਂ ਰਹੇ ਗਏ। ਕੈਨੇਡਾ ਦੀ ਜਿਹੜੇ ਆਪਣੇ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਵੀ ਜਿਹੜੇ ਆਪਣੇ ਉਹਨਾਂ ਦੀ ਵਿੱਚ ਵੀ ਮਾਰਕ ਕਾਰਨੀ ਪੋਲੀਟੀਕਲ ਐਡਵਾਈਜ਼ਰ ਰਹੇ ਨੇ। ਮਾਰਕ ਕਾਰਨੀ ਨੂੰ ਕੈਨੇਡਾ ਦੇ ਵਿੱਚ ਜਿਹੜਾ ਕਾਰਬਨ ਟੈਕਸ ਹੈ, ਉਸ ਦੇ ਲਈ ਵੀ ਕਾਫੀ ਵੱਡਾ ਜ਼ਿੰਮੇਵਾਰ ਮੰਨਿਆ ਜਾਂਦਾ ਹੈ। ਹੁਣ ਦੁਬਾਰਾ ਜਦੋਂ ਇਹ ਸਥਿਤੀ ਆਈ ਹੈ ਮਾਰਕ ਕਾਰਨੀ ਦੀ, ਅਸੀਂ ਥੋੜ੍ਹੀ ਜਿਹੜੀ ਜ਼ਿੰਦਗੀ ਦੇ ਉੱਤੇ ਝਾਤੀ ਮਾਰੀ ਹੈ, ਹੁਣ ਮਾਰਕ ਕਾਰਨੀ ਕੈਨੇਡਾ ਦੇ ਵਿੱਚ ਲਿਬਰਲ ਪਾਰਟੀ ਦੇ ਨੇਤਾ ਹਨ ਤੇ ਜਿਹੜੀ ਉਹਨਾਂ ਨੇ ਸਨੈਪ ਇਲੈਕਸ਼ਨ ਅਨਾਉਂਸ ਕੀਤੀ ਹੈ, ਉਹ ਇਲੈਕਸ਼ਨ ਆਪਣੇ ਆਉਣ ਵਾਲੇ ਪ੍ਰਾਈਮ ਮਿਨਿਸਟਰ ਤੌਰ ਤੇ ਲੜ ਰਹੇ ਹਨ, ਕਿਉਂਕਿ ਮਾਰਕ ਕਾਰਨੀ ਕਦੇ ਵੀ ਕਿਸੇ ਵੀ ਸਮੇਂ ਉਹ ਕਿਸੇ ਤਰੀਕੇ ਦੇ ਨਾਲ ਕਦੇ ਇਲੈਕਸ਼ਨ ਨਹੀਂ ਲੜੇ ਹੈਗੇ। ਉਹ ਫਸਟ ਟਾਈਮ ਆਪਣੇ ਪਬਲਿਕ ਦੇ ਵਿੱਚ ਜਾ ਕੇ ਇਲੈਕਸ਼ਨ ਲੜ ਰਹੇ ਹਨ। ਤੇ ਹੁਣ ਜਿਹੜਾ ਜ਼ਿਆਦਾਤਰ ਜਿਹੜਾ ਲੋਕਾਂ ਦਾ ਇਹ ਵਿਸ਼ਵਾਸ ਹੈ ਕਿ ਮਾਰਕ ਕਾਰਨੀ ਕੈਨੇਡਾ ਨੂੰ ਇਸ ਜਿਹੜਾ ਫਾਈਨੈਂਸ਼ੀਅਲ ਉਥਲ-ਪੁਥਲ ਹੈ ਟਰੰਪ ਵੱਲੋਂ ਪੈਦਾ ਕੀਤੀ ਹੋਈ, ਉਸ ਦਾ ਸਭ ਤੋਂ ਵਧੀਆ ਤਰੀਕੇ ਨਾਲ ਟਾਕਰਾ ਕਰ ਸਕਦੇ ਹਨ। ਪਰ ਦੂਸਰੇ ਪਾਸੇ ਜਿਹੜੇ ਪੋਲੀਵੀਅਰ ਹਨ, ਕੰਜ਼ਰਵੇਟਿਵ ਹਨ, ਉਹ ਇਹ ਚੀਜ਼ ਕਹਿ ਰਹੇ ਹਨ ਕਿ ਇਹ ਪਿਛਲੇ 10 ਸਾਲਾਂ ਤੋਂ ਹੀ ਟਰੂਡੋ ਗੌਰਮੈਂਟ ਦੇ ਨਾਲ ਕੰਮ ਕਰ ਰਹੇ ਸਨ। ਇਹ ਇੱਕ ਆਪਣੇ ਨਵੀਂ ਬੋਤਲ ਦੇ ਵਿੱਚ ਪੁਰਾਣੀ ਸ਼ਰਾਬ ਵਾਲੀ ਗੱਲ ਹੋਏਗੀ, ਇਹ ਚੇਂਜ ਨਹੀਂ ਲਿਆ ਸਕਦੇ, ਕਿਉਂਕਿ ਸਾਡਾ ਜਿਹੜਾ ਹੌਸਪੀਟਲਾਈਜੇਸ਼ਨ ਹੈ, ਸਾਡਾ ਜਿਹੜਾ ਕ੍ਰਾਈਮ ਜਿਹੜਾ ਕੈਨੇਡਾ ਦੇ ਵਿੱਚ ਸਿਚੁਏਸ਼ਨ ਆ, ਉਹ ਬਹੁਤ ਬੁਰੀ ਤਰੀਕੇ ਦੇ ਨਾਲ ਵੱਧ ਚੁੱਕੀ ਹੈ। ਇਸ ਕਰਕੇ ਜਿਹੜਾ ਉਹ ਕਹਿ ਰਹੇ ਹਨ ਕਿ ਨਹੀਂ, ਇਹ ਮਾਰਕ ਕਾਰਨੀ ਕੈਨੇਡਾ ਦੇ ਵਿੱਚ ਕੋਈ ਐਸੀ ਤਬਦੀਲੀ ਨਹੀਂ ਕਰ ਸਕਦੇ ਜੋ ਕਿ ਲਿਬਰਲ ਤੋਂ ਵੱਖਰੀ ਹੋਵੇ। ਪਰ ਕਿਉਂਕਿ ਜਿਹੜਾ ਲਿਬਰਲ ਹੈ, ਉਹ ਇੱਕ ਸਾਰਾ ਉਹਨਾਂ ਦਾ ਪਾਲਿਸੀ ਸੈਟਅਪ ਹੈ, ਉਸ ਨੂੰ ਇਹ ਕਿਸੇ ਵੀ ਤਰੀਕੇ ਨਾਲ ਐਸਾ ਬਦਲਾਅ ਨਹੀਂ ਕਰ ਸਕਦੇ ਜੋ ਪਿਛਲੇ 10 ਸਾਲਾਂ ਦੇ ਵਿੱਚ ਉਹਨਾਂ ਨੇ ਕੀਤਾ ਹੋਵੇ। ਇਸੇ ਲਈ ਜਿਹੜੇ ਪੋਲੀਵੇਅਰ ਹੈਗੇ, ਉਹ ਕਹਿ ਰਹੇ ਨੇ ਕਿ ਅਸੀਂ ਇੱਕ ਕੈਨੇਡਾ ਲਈ ਬੈਟਰ ਆਪਸ਼ਨ ਆ, ਅਸੀਂ ਕੈਨੇਡਾ ਨੂੰ ਬਦਲ ਸਕਦੇ ਹਾਂ, ਅਸੀਂ ਕੈਨੇਡਾ ਨੂੰ ਇਸ ਸਿਚੁਏਸ਼ਨ ਚੋਂ ਕੱਢ ਸਕਦੇ ਹਾਂ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਿਆ ਜਾਵੇਗਾ ਕਿ ਕੌਣ ਕਿਸ ਸਥਿਤੀ ਵਿੱਚ ਜਾਂਦਾ ਹੈਗਾ, ਕੈਨੇਡਾ ਦੇ ਲੋਕ ਕਿਸ ਦੇ ਉੱਤੇ ਵਿਸ਼ਵਾਸ ਕਰਦੇ ਹਨ, ਕੰਜ਼ਰਵੇਟਿਵ ਦੇ ਉੱਤੇ ਵਿਸ਼ਵਾਸ ਕਰਦੇ ਹਨ ਕਿ ਮਾਰਕ ਕਾਰਨੀ ਕੈਨੇਡਾ ਦੇ ਲਿਬਰਲ ਦਾ ਜਿਹੜਾ ਡੁੱਬਦਾ ਜਹਾਜ਼ ਆ, ਉਸ ਨੂੰ ਪਾਰ ਲੰਘਾਉਂਦੇ ਹਨ। ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਪਤਾ ਚੱਲ ਜਾਊਗਾ। ਪੰਜਾਬੀ ਕੈਨੇਡਾ ਦੇ ਨਾਲ ਬਹੁਤ ਨੇੜਿਓਂ ਜੁੜੇ ਹਨ, ਕਿਉਂਕਿ ਪੰਜਾਬੀਆਂ ਦੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਕੈਨੇਡਾ ਦੇ ਵਿੱਚ ਜਾ ਵਸੀ ਹੈ। ਇਸ ਲਈ ਹਰ ਇੱਕ ਕੈਨੇਡਾ ਦਾ ਕੋਈ ਵੀ ਘਟਨਾਕ੍ਰਮ ਆ, ਉਹ ਅਸੀਂ ਬੜੇ ਨੇੜੇ ਤੋਂ ਵਾਚ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਚੀਜ਼ ਦੇ ਉੱਤੇ ਅਪਡੇਟ ਦਿੰਦੇ ਰਵਾਂਗੇ। ਤਦ ਤੱਕ ਮੈਨੂੰ ਇਜਾਜ਼ਤ ਦਿਓ ਤੇ ਚੈਨਲ ਦੇ ਨਾਲ ਜੁੜੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ।